ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਆ ਦੁਖ ਪੰਜਨੀ ਸਾਹਿਬ ਗੌੜੀ ਮਹੱਲਾ ਪੰਜ ਮਾਮਾ ਜੀ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਆਠ ਪਹਿਰ ਆਰਾਧੀਆਂ ਪੂਰਨ ਸਤ ਗੁਰ ਗਿਆਨ ਰਹਾਉ ਜਿਤ ਘਟ ਵਸੈ ਪਰ ਬ੍ਰਹਮਾ ਸੋਈ ਸੁਹਾਵਾ ठाਉ ਜਮ ਕੰਕਰ ਨੇੜ ਨ ਆਵੈ ਰਸਨਾ ਹਰ ਗੁਣ ਗਾ ਸੇਵਾ ਸੁਰਤ ਨ ਜਾਣੀਆ ਨਾ ਜਾਪੈ ਆਰਾਧ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮਿਆ ਗਾ ਪੇ ਕਿਰਪਾਲ ਗੁਸਾਈਆਂ ਨਠੇ ਸੋ ਸੰਤਾਪ ਤੱਤੇ ਵਾ ਨਾਲ ਗਈ ਸਤਗੁਰ ਰਖੇ ਆ ਗੁਰਨਾਰਾਇਣ ਦਇਓ ਗੋਰ ਗੁਰ ਸੱਚਾ ਸਿਰਜਨ ਹਾਰ ਗੁਰ ਤੁਠੈ ਸਭ ਕਿਛ ਪਾਇ ਜਨ ਨਾਨਕ ਸਦ ਬਲੇਹਾਰ ਗੌੜੀ ਮਹੱਲਾ ਪੰਜਮਾ ਸੁਕੇ ਹਰੇ ਕੀ ਏਖ ਨਮਾਹੇ ਅੰਮ੍ਰਿਤ ਦ੍ਰਿਹਿਟ ਸਚ ਜੀਵਾਈ ਕਾਟੇ ਕਹੜ ਪੂਰੇ ਗੁਰਦੇਵ ਸੇਵਕੋ ਦਿਨੀ ਆਪਣੀ ਸੇਵ ਰਹਾ ਮਿਟ ਗਈ ਚਿੰਤ ਪੁਨੀ ਮਨ ਆਸ ਕਰੀਂ ਦਿਆ ਸਤ ਗੁਰ ਗੁਣ ਤਸ ਦੁਖ ਨਾਟੇ ਸੁਖ ਆਏ ਸਮਾਏ ਟੀਰਣਾ ਪਰਿ ਜਾ ਗੁਰ ਫੁਰਮਾਈ ਐ ਜਪੁ ਨੀ ਪੂਰੇ ਗੁਰਮੇਲੇ ਨਾਨਕ ਤੇ ਜਨ ਸੁਫਲ ਭਲੇ ਗੌੜੀ ਮਹੱਲਾ ਪੰਜਵਾ ਤਾਪ ਗਏ ਪਾਈ ਪ੍ਰਸਾਦ ਸਿ ਤਰਪੈ ਕਿੰਨੀ ਪ੍ਰਭ ਦਾਤ ਪ੍ਰਭ ਕਿਰਪਾ ਤੇ ਭੈ ਸੁਹੇਲੇ ਜਨਮ ਜਨਮ ਕੇ ਵਿਛਰੇ ਮੇਲੇ ਰਹਾ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋਗ ਕਾ ਬਿਨਸਿਆਥਾ ਸਹਿਜ ਸੁਭਾਏ ਬੋਲੇ ਹਰ ਬਾਣੀ ਆਠ ਪਹਿਰ ਪ੍ਰਭ ਸਿਮਰਹੁ ਪ੍ਰਾਨੀ ਦੁਖ ਦਰਦ ਜਮ ਨੇੜ ਨ ਆਵੇ ਕਹੋ ਨਾਨਕ ਜੋ ਹਰ ਗੁਨ ਗਾਵੇ ਗੌੜੀ ਮਹੱਲਾ ਪੰញਮਾ ਜਿਸ ਸਿਮਰਤ ਦੁਖ ਸਭ ਜਾਏ ਨਾਮ ਰਤਨ ਵਸੈ ਮਨ ਆਈ ਜਪ ਮੰਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹਾ ਇਕ ਸਬੈਨ ਨਾਹੀ ਦੂਜਾ ਕੋਈ ਜਾਂਕੀ ਧ੍ਰਿਟ ਸਦਾ ਸੁਖ ਹੋਈ ਸਾਜਨ ਮੀਤ ਸਖਾ ਕਰ ਏਕ ਹਰ ਹਰ ਅਖਰ ਮਨ ਮਹਿ ਲੇਖ ਰਾਵ ਰਹਿਆ ਸਰਬੱਤ ਸੁਆਮੀ ਗੁਣ ਗਾਵੇ ਨਾਨਕ ਅੰਤਰ ਜਾਮੀ ਗੌੜੀ ਮਹਿਲਾ ਪੰਜਵਾ ਕੋਡ ਬਿਗਣ ਹਿਰੇਖ ਨਮਾਹੇ ਹਰ ਹਰ ਕਥਾ ਸਾਧ ਸੰਗ ਸੁਨਾਹੇ ਪੀਵਤ ਰਾਮ ਰਾਸ ਅਮਰਤ ਗੁਣ ਜਾਸ ਜਪ ਹਰ ਚਰਨ ਮਿੱਟੀ ਖੁਦ ਤਾਸ ਰਹਾ ਸਰਬ ਕਲਿਆਣ ਸੁਖ ਸਹਿਜ ਨਿਦਾਨ ਜਾਂ ਕਹਿ ਹਿਦੈ ਵਸੈ ਭਗਵਾਨ ਔਖਦ ਮੰਤਰ ਤੰਤ ਸਭਿ ਸ਼ਾਰ ਕਰਨ ਹਾਰ ਦੇ ਮਹਤਾਰ ਤਾਜੇ ਸਭ ਭਰਮ ਭਜਿਓ ਪਾਰ ਬ੍ਰਹਮ ਕਹ ਨਾਨਕ ਏ ਟਾਲੇ ਏ ਧਰਮ ਗੌੜੀ ਮਹੱਲਾ ਪੰਜਮ ਸ਼ਾਂਤ ਭਈ ਗੁਰੂ ਗੋਬਿੰਦ ਪਾਈ ਤਾਪ ਪਾਪ ਬਿਨਸੇ ਮੇਰੇ ਭਾਈ ਰਹਾਉ ਰਾਮ ਨਾਮ ਨਿਤ ਰਸਨ ਬਖਾਨ ਬਿਨਸੇ ਰੋਗ ਭੈ ਕਲਿਆਨ ਪਾਰ ਬਰਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਗਾਵੋ ਨਿਤ ਨੀਤ ਗਏ ਬਿਆਦ ਉਬਰੇ ਜਨ ਮੀਤ ਮਨ ਬਚ ਕ੍ਰਮ ਪ੍ਰਭ ਅਪਣਾ ਧਿਆਈ ਨਾਨਕ ਦਾਦ ਤੇਰੀ ਸ਼ਰਣਾ ਗੌੜੀ ਮਹਲਾ ਪੰਜਵਾ ਨੇਤਰ ਪ੍ਰਗਾਸ ਕੀਆ ਗੁਰਦੇਵ ਭਰਮ ਗਏ ਪੂਰਨ ਪਈ ਸੇਵ ਰਹਾ ਸੀਤਲਾ ਤੇ ਰਖਿਆ ਬਿਹਾਰੀ ਪਾਲ ਬ੍ਰਹਮ ਪ੍ਰਾਪਿ ਕਿਰਪਾ ਤਾਰੀ ਨਾਨਕ ਨਾਮ ਜਪੈ ਸੋ ਜੀਵੇ ਸਾਦੇ ਸੰਗ ਹਰਿ ਅਮਰਤ ਪੀਵੇ ਗੌੜੀ ਮਹੱਲਾ ਪੰਜਮਾ ਥਿਰ ਘਰ ਬੈ ਸੋ ਹਰ ਜਨ ਪਿਆਰੀ ਸਤਿਗੁਰ ਤੁਮਰੀ ਕਾਜ ਸਵਾਰੇ ਰਹਾ ਦੋਇ ਤੂਤ ਪਰਮੇਚਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦ ਸ਼ਾਹ ਸ਼ਾਹ ਸਭ ਵਸ ਕਰ ਦਿਨੇ ਅਮਰਤ ਨਾਮ ਮਹਾਰਸ ਪੀਨੇ ਨਿਰਪਾ ਹੋਏ ਭਜੋ ਭਗਵਾਨ ਸਾਧ ਸੰਗਤ ਮਿਲ ਕਿ ਨੋਦਾਨ ਸ਼ਰਨ ਪਰੇ ਪ੍ਰਵੇ ਅੰਤਰ ਜਾਮੀ ਨਾਨਕਿਓ ਟ ਪਖਰੀ ਪ੍ਰਸਵਾਮੀ ਗੋੜੀ ਮਹੱਲਾ ਪੰਜਵਾ ਰਾਗ ਬਿਤਾ ਪ੍ਰ ਮੇਰੇ ਮੋਹ ਨਿਰਗੁਨ ਸਭ ਗੁਨ ਤੇਰੇ ਰਹਾ ਪੰਜ ਬਿਖਾਦੀ ਏਕ ਗਰੀਬਾ ਰੱਖੋ ਰਖਣ ਹਾਰੇ ਖੇਦ ਕਰੈ ਅਰ ਬਹੁਤ ਸੰਤਾ ਵੈ ਆਇਓ ਸ਼ਰਨ ਤੁਹਾਰੀ ਕਰ ਕਰ ਹਾਰਿਓ ਅਨਕ ਬਉਪਾਂਤੀ ਛੋਟੈ ਕਤਹੋ ਨਾਹੀ ਏਕ ਬਾਤ ਸੁਨ ਤਾ ਕੀ ਓਟਾ ਸਾਧ ਸੰਗ ਮਿਟ ਜਾਈ ਕਰ ਕਿਰਪਾ ਸੰਤ ਮਿਲੇ ਮੋਹਿ ਦਿਨ ਤੇ ਧੀਰਜ ਪਾਇਆ ਸੰਤੀ ਮੰਤ ਦਿਉ ਮੋਹਿ ਨਿਰਪਾ ਗੁਰ ਕਾ ਸ਼ਬਦ ਕਮਾਇ ਜੀਤ ਲੈ ਓਏ ਮਹਾ ਬਿਖਾਦੀ ਸਹਿਜ ਸੁਹੇਲੀ ਬਾਣੀ ਕਉ ਨਾਨਕ ਮਨ ਭਇਆ ਪ੍ਰਗਾਸਾ ਪਾਇਆ ਪਾਦ ਨਿਰਵਾਣੀ ਬਲਾਵਲਾ ਮਹਿਲਾ ਪੰਜਮ ਸਰਵ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵ ਬਿਗਰਣ ਲਗਿਆ ਜਪਿਆ ਲਗਿਆ ਪੇਬ ਧਰਤਪਨੀਤ ਪਈ ਗੁਣ ਗਾਏ ਦੁਰਤ ਗਿਆ ਹਰਨਾਮ ਧਿਆਇ ਰਹਾ ਸਵਣੀ ਤਾਈ ਰਵਿਆ ਆਪ ਆਦਿ ਜੁਗਾਦ ਜਾਂਕਾ ਵੱਡ ਪਰਤਾਪ ਗੁਰ ਪ੍ਰਸਾਦਿ ਨਾ ਹੋਏ ਸੰਤਾਪ ਗੁਰ ਕੇ ਚਰਨ ਲਗੇ ਮਨ ਮਿੱਠੇ ਨਿਰ ਵਿਗਣ ਹੋਏ ਸਭ ਥਾਈ ਬੂਠੇ ਸਭ ਸੁਖ ਪਾਏ ਸਤ ਗੁਰ ਤੁਠੇ ਪਾਰ ਬ੍ਰਹਮ ਪ੍ਰਭ ਪੈ ਰਖਵਾਲੇ ਜਿਥੈ ਕਿਥੈ ਦਿਸੈ ਨਾਲੇ ਨਾਨਕ ਦਾਸ ਕਸਮ ਪ੍ਰਤਪਾਲੇ ਬਿਲਾਵਲ ਮਹਿਲਾ ਪੰਜਵਾ ਚਰਨ ਕਮਲ ਪ੍ਰਭ ਹਿਰਦੈ ਧਿਆਏ ਰੋਗ ਗਏ ਸਗਲੇ ਸੁਖ ਪਾਏ ਗੁਰ ਦੁਖ ਕਾਟਿਆ ਦੀਨੋ ਦਾਨ ਸਫਲ ਜਨਮ ਜੀਵਨ ਪਰਵਾਨ ਰਹਾਉ ਅਕਤ ਕਥਾ ਅਮਰਤ ਪ੍ਰਾਪਾਨੀ ਕਉ ਨਾਨਕ ਜਪ ਜੀਵੇ ਗਿਆਨੀ ਬਿਲਾਵ ਨ ਮਹਿਲਾ ਪੰਜਮਾ ਸ਼ਾਂਤ ਪਾਏ ਗੁਰ ਸਤਗੁਰ ਪੂਰੇ ਸੁਖ ਉਪਜੇ ਬਾਜੇ ਅਨਹੈ ਤੂਰੇ ਰਹਾਉ ਤਾਪ ਸੰਤਾ ਬਿਨਾਸੇ ਹਰ ਸਿਮਰਤਿ ਗਲਿ ਵਿਖਸਵ ਨਾਸੀ आनंद करम मिल सुंदर नारी गुरु नानक मेरी पैंज सवारी बिलावला महला पंजमा सगले आनंद किया परमेश्वर ने अपना बिरद सुमारिया सत ज ना होई कृपाला भिक्षे सब परवारिया करज सतगुरु आप सवारिया वढिया अरज हरगोविंद की सुख मंगल कल्याण विचारिया रहा ਵਾਨ ਤ੍ਰਣ ਤ੍ਰੇਪਾਵਣ ਹਰਿਆ ਹੋਏ ਸਗਲੇ ਜੀ ਸਾਧਾਰਿਆਂ ਮਨ ਚੇਨਣ ਫਲ ਪਾਏ ਪੂਰਣੇ ਚਿਪੁਜਾਰਿਆਂ ਬਿਲਾਵਲਾ ਮਹਿਲਾ ਪੰਜਵਾ ਰੋਗ ਗਿਆ ਪ੍ਰਵਿਆਵ ਗਵਾਇਆ ਨੀਂਦ ਪੈ ਸੁਖ ਸਹਜ ਘਰ ਆਇਆ ਰਹਾ ਰਾਜੇ ਰਾਜੇ ਭੋਜਨ ਖਾਵੋ ਮੇਰੇ ਪਾਈ ਅਮਰਤ ਨਾਮ ਰਦ ਮਾਹਿ ਤਿਆਈ ਨਾਨਕ ਗੁਰਪੂਰੇ ਸ਼ਰਣਾਈ ਜਿਨੇ ਆਪਣੇ ਨਾਮ ਕੀ ਪੈਂਜਰ ਖਾਏ ਬੇਲਾਵਲ ਮਹੱਲਾ ਪੰਜਮਾ ਤਾ ਸੰਤਾਂ ਸਗਲੇ ਕੇ ਬਿਨਸੇ ਤੇ ਰੋਗ ਪਾਰ ਬ੍ਰੰਤ ਤੂੰ ਬਖਸ਼ਿਆ ਸੰਤਨ ਰਸ ਭੋਗ ਰਹਾ ਸਰਬ ਸੁਖਾਂ ਤੇਰੀ ਮੰਡਲੀ ਤੇਰਾ ਮੰਤਨ ਆ ਰੋਗ ਗੁਣ ਗਾਵੋਂ ਨਿਤ ਰਾਮ ਕੇ ਔਖਤ ਜੋਗ ਆਏ ਬਸੋਂ ਕਰਦੇ ਸਮੈ ਇਹ ਭਲੇ ਸੰਜੋਗਾ ਨਾਨਕ ਪ੍ਰਸੁ ਪਰਸਨ ਪਹਿ ਲੈਗੇ ਬਿਉ ਬਿਲਾਵਲ ਮਹਲਾ ਪੰਨਿਮਾ ਬੰਦਨ ਕਾਟਿਆ ਪ੍ਰਭ ਹੋਆ ਕਿਰਪਾਲ ਦੀਨ ਦਿਆਂ ਪ੍ਰਪਾਰ ਬ੍ਰਹਮ ਤਾਂ ਕੀ ਨਦਰ ਨਿਹਾਲ ਗੁਰਪੂਰੈ ਕਿਰਪਾ ਕਰੀ ਖਾਟਿਆ ਦੁਖ ਰੋਗ ਮਨ ਤਨ ਸੀਤਲ ਸੁਖੀ ਭਿਆ ਪ੍ਰਭ ਧਿਆਵਨ ਜੋਗ ਰਹਾ ਔਖਾ ਦਾ ਹਰ ਕਾ ਨਾਮ ਹੈ ਜਿਤ ਰੋਗ ਨਾ ਬਿਆਪੈ ਸਾਧ ਸੰਗ ਮਨ ਤਨ ਹਿੱਤੈ ਫਿਰ ਦੁੱਖ ਨ ਜਾਪੈ ਹਰ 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 ਜਾਪੀਐ ਅੰਤਰ ਲਿਵ ਲਾਈ ਕਿਲਵ ਕੀ ਉਤਰੈ ਸੋ ਦੋਏ ਸਾਧੂ ਸ਼ਰਣਾਈ ਸੁਨਤ ਜਪਤ ਹਰ ਨਾਮ ਜਸ ਤਾਂ ਕੀ ਦੂਰ ਬਲਾਈ ਮਹਾ ਮੰਤਨਨ ਕਥੈ ਹਰ ਕੇ ਗੁਣ ਗਾਈ ਬਿਲਾਵਲ ਮਹੱਲਾ ਪੰਜਮਾ ਹਰ ਹਰ ਹਰਿਆ ਰਾਦੀਐ ਹੋਈਐ ਆਰੂਗ ਰਾਮਚੰਦ ਕੀ ਰਛਿੜਾ ਜਿਨ ਮਾਰਿਆ ਰੋਗ ਰਹਾ ਗੁਰਪੂਰਾ ਹਰਿ ਜਾਪੀਐ ਨਿਤ ਕੀਚੈ ਭਉਗ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਜੋਗ ਜਿਸ ਸਿਮਰਤ ਸੁਖ ਪਾਈਐ ਬਿਨ ਸਹਬਿਉਗ ਨਾਨਕ ਪ੍ਰਭ ਸਰਣਾਤੀ ਕਰਨ ਕਾਰਣ ਜੋਗ ਮਿਰਾਗ ਬਿਲਾਵਨ ਮਹੱਲਾ ਪੰਜਮਾ ਦੁਪਦੇ ਘਰ ਪੰਜਮਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਅਵਰੇ ਉਪਾਅ ਸਭ त्यागਿਆ ਦਾਰੂ ਨਾਮ ਲਿਆ ਤਾਪ ਪਾਪ ਸਭ ਮਿਟੇ ਰੋ ਸੀਤਲ ਮਨ ਭਇਆ ਗੁਰਪੂਰਾ ਆਰਾਧਿਆ ਸਗਲਾ ਦੁੱਖ ਗਿਆ ਰੱਖਣ ਹਰੈ ਰੱਖਿਆ ਆਪਣੀ ਕਰਮਿਆ ਰਹਾ ਬਾਹ ਪਕੜ ਪ੍ਰਭ ਕਾੜਿਆ ਕੀਨਾ ਆਪਣਿਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਪਿਆ ਬਿਲਾਵਨ ਮਹੱਲਾ ਪੰਜਮਾ ਰੋਗ ਮਿਟਾਇਆ ਆਪ ਪ੍ਰਭ ਉਜਿਆ ਸੁਖ ਸਾਤ ਵਡ ਪਰਤਾਪ ਅਚਰਜ ਰੂਪ ਹਰ ਕੀਨੀ ਦਾਤ ਗੁਰੂ ਗੋਬਿੰਦ ਕਿਰਪਾ ਕਰੀ ਰੱਖਿਆ ਮੇਰਾ ਪਾਈ ਹਮ ਤੁਝ ਕੀ ਸਰਣਾਗਤੀ ਜੋ ਸਦਾ ਸੁਹਾਇ ਰਹਾ ਬਿਰਥੀ ਕਦੇ ਨਾ ਹੋਵਈ ਜਨਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ ਬਿਲਾਵਲਾ ਮਹਲਾ ਪੰਜਮ ਤਾਤੀ ਵਾ ਨਾ ਲੱਗੇ ਪਾਰ ਬ੍ਰਹਮ ਸ਼ਰਣਾਈ ਚੌ ਗਿਰਦ ਹਮਾਰੇ ਰਾਮਕਾਰ ਦੁਖ ਲੱਗੇ ਨਾ ਪਾਈ ਸਤਗੁਰੂ ਪੂਰਾ ਪੇਟਿਆ ਜਿਨ ਬਣਤ ਬਣਾਈ ਰਾਮ ਨਾਮਿ ਔਖਦ ਦੀਆ ਏਕਾ ਨਿਵਲਾਈ ਰਹਾ ਰਾਖ ਲਈ ਇਤਨ ਰਖਣ ਹਾਲ ਸਾਬਿਆਦ ਮਿਟਾਈ ਕਉ ਨਾ ਨੇ ਕਿਰਪਾ ਪਈ ਪ੍ਰਾਪੈ ਸੁਹਾਇ ਬਿਲਾਵ ਨ ਮਹਲਾ ਪੰညਮ ਆਪਣੇ ਬਾਲਕ ਆਪ ਰਖਿਆ ਨ ਪਰ ਬ੍ਰਹਮ ਗੁਰਦੇਵ ਸੁਖ ਸਾਤ ਸਹਿਜ ਆਨੰਦ ਪੈ ਪੂਰਣ ਪਈ ਸੇਵਰਹਾ ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਏ ਜੀਵਾਲਿਆ ਨ ਜਾਂਕਾ ਵਡ ਪਰਤਾਪ ਦੋ ਘਰ ਮਾਰੇ ਬਖਸ਼ਿਆ ਨ ਆਪਣੀ ਕਲਤਾਰੀ ਮਨ ਬਾਝੁ ਤੁਪਾਲ ਦਿੱਤਿਆ ਨ ਨਾਨਕ ਬਲੇਹਾਰੀ ਬਿਲਾਵਲਾ ਮਹੱਲਾ ਪੰਜਮਾ ਤਾਪ ਲਾਹਿਆ ਗੁਰ ਸਿਰਜਣਹਾਰ ਸਤ ਗੁਰੇ ਆਪਣੇ ਕੋ ਬਲ ਜਾਹੀ ਜਿਨ ਪੈਜ ਰਖੀ ਸਾਰੇ ਸੰਸਾਰ ਰਹਾ ਕਰਮਸਤਗ ਧਾਰਬਾਨ ਕਰਕ ਲੇਨ ਪ੍ਰਭ ਅਮਰਤ ਨਾਮ ਮਹਾਰਸ ਦਿਨ ਦਾਸ ਕੀ ਲਾਜ ਰਖੈ ਮੇ ਰਵਾਨ ਗੁਰੂ ਨਾਨਕ ਬੋਲੇ ਅਦਰ ਕੈ ਪਰਵਾਨ ਬਿਲਾਵਨ ਮਹੱਲਾ ਪੰਜਵਾ ਤਾਪ ਪਾਉ ਤੇ ਰਖਿਆਪ ਸੀਤਲ ਭੈ ਗੁਰ ਚਰਨਿ ਲਾਗੇ RAM ਨਾਮ ਹਿਰਦੇ ਮੈਂ ਜਾਪ ਰਹਾ ਕਿਰਪਾ ਹਰਿ ਪ੍ਰਾਪ ਦੇਨੇ ਜੈ ਤਿ ਉਦਾਰਨ ਅਵਖੰਡ ਪਰਤਾਪ ਦੁਖ ਬਿਨ ਸੇ ਸੁਖ ਅਨੰਦ ਪਰਵੇਸਾ ਦ੍ਰਿਸ਼ਣ 부ਜੇ ਮਨ ਤਨ ਸਚਿ त्राਪ ਅਨਾਦ ਕੋ ਨਾਦ ਸ਼ਰਨ ਸਮਰਥਾ ਸਗਲ ਸ੍ਰੀ ਟਕੋ ਮਾਈ ਬਾਪ ਭਗਤ ਵਸ਼ਲ ਪੈ ਪੰਜਨ ਸੁਆਮੀ ਗੁਣ ਗਾਉਤ ਨਾਨਕਿਆ ਲਾਪ ਸੋਰਠ ਮਹੱਲਾ ਪੰਜਮ ਕਾਰੇ ਸਨਾਨ ਸਿਮਰ ਪ੍ਰਭ ਆਪਣਾ ਮਨ ਤਨ ਭੈ ਅਰੋਗਾ ਕੋਟ ਵਿਗਣ ਲਾਤੇ ਪ੍ਰਸ਼ਰਣਾ ਪ੍ਰਗਟੇ ਭਲੇ ਸੰਜੋਗਾ ਪ੍ਰਭ ਬਾਣੀ ਸ਼ਬਦ ਸੁਪਾਖਿਆ ਗਾਵਹੁ ਸੁਨਹੁ ਪੜਹੁ ਨਿਤ ਪਾਈ ਗੁਰਪੂਰੈ ਤੂੰ ਰਾਖਿਆ ਰਹਾ ਸਾਚਾ ਸਾਹਿਬ ਮਿਤ ਵਡਾਈ ਭਗਤ ਵਛਲ ਦੇ ਹਲਾ ਸੰਤਾਂ ਕੀ ਪੈਂਜੇ ਰਖਦਾ ਆਇਆ ਆਦ ਬਿਰਧ ਪ੍ਰਤਪੰਨ ਹਰੇ ਅਮਰਤ ਨਾਮ ਭੋਜਨ ਨਿਤ ਪੁੰਚਾ ਸਰਬ ਵੇਲਾ ਮੁਖ ਪਾਵ ਜੇ ਰਾਮਰਾ ਤਾਪ ਸਭਨ ਅਠਾ ਗੁਣ ਗੋਬਿੰਦ ਨਿਤ ਗਾਵ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣਾਈ ਪ੍ਰਗਟ ਭੈ ਸਗਲੇ ਜੁਗ ਅੰਤਰ ਗੁਰ ਨਾਨਕੀ ਵਢਿ ਆਈ ਸੋਰਠ ਮਹੱਲਾ ਪੰਜਮਾ ਸੂਖ ਮੰਗਲ ਕਲਿਆਣ ਸਹਿਜ ਧੁਨ ਪ੍ਰਭ ਕੇ ਚਰਨ ਨਿਹਾਰਿਆ ਰਾਖਣ ਹਰੈ ਰਾਖਿਓ ਬਾਰਿਗ ਸਤਗੁਰ ਤਾ ਬਿਉਤਾਰੇ ਆ ਉਬਰੇ ਸਤਗੁਰ ਕੀ ਛਨਾਈ ਜਾਂ ਕੀ ਸੇਵਨਾ ਵਿਰਤੀ ਜਾਇ ਰਹਾ ਕਰ ਮੈਂ ਸੂਖ ਬਹਰ ਪਨ ਸੂਖਾ ਪ੍ਰਭ ਆਪਣੇ ਭੈ ਦਿਆਲਾ ਨਾਨਕ ਬਿਗੜਨ ਨ ਲਾਗੇ ਕਉ ਮੇਰਾ ਪ੍ਰਭੂਆ ਕਿਰਪਾਲਾ ਸੋਰਠ ਮਹੱਲਾ ਪੰਜਵਾ ਗਏ ਕਲੇਸ਼ ਰੋਗ ਸਭ ਨਾਸੀ ਪ੍ਰਵੈ ਆਪਣੇ ਕਿਰਪਾ ਧਾਰੀ ਆਠ ਪਹਿਰਿਆ ਰדו ਸੁਆਮੀ ਪੂਰਨ ਕਾਲ ਹਮਾਰੀ ਹਰ ਜੀਆਂ ਤੋਂ ਸੁਖ ਸੰਪਤ ਰਾਸ ਰਾਖ ਲੈਹੁ ਭਾਈ ਮੇਰੀ ਕੋ ਪ੍ਰਵੈ ਅਗੇ ਅਰਦਾਸ ਰਾ ਜੋ ਮੰਗੋ ਸੋ ਹੀ ਸੋ ਹੀ ਪਾਵੋਂ ਆਪਣੇ ਖਸਮ ਭਰੋਸਾ ਕਉ ਨਾ ਨੇ ਗੁਰਪੂਰਾ ਭੇਟਿਓ ਮਿਟਿਓ ਸਗਲਿਆਂ ਦੇਸਾ ਸੋਰਠ ਮਹੱਲਾ ਪੰਜਮਾ ਸਿਮਰ ਸਿਮਰ ਗੁਰ ਸਤਗੁਰਿ ਆਪਣਾ ਸਗਲਾ ਦੁੱਖ ਮਿਟਾਇਆ ਤਾਂਪ ਰੋਗ ਗਏ ਗੁਰਬਚਨੀ ਮਨਿ ਛੇ ਫਲ ਪਾਇਆ ਮੇਰਾ ਗੁਰਪੂਰਾ ਸੁਖ ਦਾਤਾ ਕਰਨ ਕਾਣ ਸਮਰੱਥ ਸੁਆਮੀ ਪੂਰਨ ਪੁਰਖ ਬਿਦਾਤਾ ਰਹਾਉ आनंद बिनोद मंगल गुण गावो गुण नानक भै दयाला जय जय कार भै जा भीतर हो अपार परम अरमख वाला सोरठ महल्ला पंजमा दुर्त गवाया हर पबिए आपे सब संसार उभारया पारब्रह्म कृपा ਧਾਰੀ ਆਪਣਾ ਬਿਰਦ ਸੁਮਾਰੇਆ ਹੋਏ राजे राम की रखवाले सुख सहज आनंद गुण गावो मन तन देह सुखाली रहा ਪਤ ਦੇ ਉਦਾਹਰਣ ਸਤਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸਾ ਬਖਸ਼ਨੇ ਸਭ ਸੱਚੇ ਸਾਹਿਬ ਸੁਨਣਾ ਨੇ ਕੀ ਅਰਦਾਸ ਸੋਰਠ ਮਹੱਲਾ ਪੰਜ ਮਾ ਬਖਸ਼ਿਆ ਪਾਰ ਬਰਮ ਪਰਮੇਸ਼ਰ ਸਗਲੇ ਰੋਗ ਵਿਦਾਰੇ ਗੁਰਪੂਰੇ ਕੀ ਸਰਣੀ ਉਪਰਿ ਕਾਰਜ ਸਗਲ ਸੁਵਾਰੇ ਹਰ ਜਨ ਸਿਮਰਿਆ ਨਾਮ ਅਧਾਰ ਤਾਂ ਪਿਉ ਤਾਰਿਆ ਸਤਗੁਰ ਪੂਰੇ ਆਪਣੀ ਕਿਰਪਾ ਤਾਰ ਰਹਾ ਸਦਾ ਆਨੰਦ ਕਰੇ ਮੇਰੇ ਪਿਆਰੇ ਹਰ ਗੋਬਿੰਦ ਗੁਰ ਰਾਖੇ ਆ ਵੱਡੀ ਵੱਡਿਆਈ ਨਾਨਕ ਕਰਤੇ ਕੀ ਸਾਚ ਸ਼ਬਦ ਸਤਿ ਭਾਖੇ ਆ ਸੋਰਠ ਮਹੱਲਾ ਪੰਜਵਾ ਤੇ ਕਿਰਪਾਲ ਗੁਰੂ ਗੋਬਿੰਦ ਸਗਲ ਮਨੋਰ ਸੁਪਾਇ ਅਸਰ ਪੈ ਲਾਖ ਚਰਨਿ ਗੋਬਿੰਦ ਕੇ ਗੁਣ ਗਾਈ ਭੜੋ ਸਮੂਰਤ ਪੂਰਾ ਸਾਧੁ ਸਹਿਜ ਆਨੰਦ ਨਾਮ ਜਪ ਵਾਜੇ ਅਨਹ ਤੂ ਰਹਾ ਮਲੇ ਸੋ ਆਮੀ ਪ੍ਰੀਤਮੇ ਆਪਣੇ ਘਰ ਮੰਦਰ ਸੁਖਦਾਈ ਹਰਨਾਮ ਨਿਦਾਨ ਨਾਨਕ ਜਨ ਪਾਇਆ ਸਗਲੀ ਇਛੁਪ ਜਾਈ ਸੋਰਠ ਮਹਲਾ ਪੰਜਵਾਂ ਸੰਤੋ ਹਰਿ ਹਰਿਨਾਮ ਤਿਆਹੀ ਸੁਖ ਸਾਗਰ ਪ੍ਰਭ ਸੁਰਨਾਹੀ ਮਨ ਚਿੰਦੇ ਅੜਾ ਫਲ ਪਾਇ ਰਹਾ ਸਤਗੁਰੂ ਪੁਰਹਿ ਤਾ ਬਗਵਾ ਆਪਨੀ ਕਿਰਪਾ ਧਾਰੀ ਪਾਰ ਬ੍ਰਹਮ ਪ੍ਰਾਪੇ ਦਿਆਲਾ ਦੁਖ ਮਿਟਿਆ ਸਭ ਪਰਵਾਰੀ ਸਰਬਨਿਧਾਨ ਮੰਗਲ ਰਸ ਰੂਪਾ ਹਰਿ ਕਾ ਨਾਮ ਹੈ ਧਾਰੋ ਨਾਨ ਪਤ ਰਖੀ ਪਰਮੇਸ਼ਰ ਉਦਰੇਆ ਸਭ ਸੰਸਾਰ ਸੋਰਠ ਮਹਲਾ ਪੰਜਵਾਂ ਮੇਰਾ ਸਤਿਗੁਰੁ ਖਵਾਲਾ ਹੋਆ ਤਾਰਿ ਕਿਰਪਾ ਪ੍ਰਵਾਹ ਦੇ ਰਖਿਆ ਹਰਿ ਗੋਵਿੰਦ ਨਵਾ ਨਿਰੋਹ ਰਹਾ ਤਾਪ ਗਿਆਂ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤਿ ਸਫਲ ਪਾਏ ਸਤਿਗੁਰ ਕੈ ਬਲ ਜਾਈ ਹਲਤ ਪਲਤ ਪ੍ਰਭ ਦੁਆ ਮੈ ਸਵਾਰੇ ਹਮਰਾ ਗੁਣ ਐਵ ਗੁਣ ਨਾ ਵਿਚਾਰਿਆ ਅਟਲ ਬਚਨ ਨਾਨਕ ਗੁਰ ਤੇਰਾ ਸਪਨ ਕਰਮਸਤ ਧਾਰਿਆ ਸੋ ਰਠ ਮਹੱਲਾ ਪੰਜਮ ਜੀ ਜੰਤਰ ਸਾਧੂ ਕੇ ਕੀਐ ਸੋਹੀ ਸੰਤ ਸੁਹਾਈ ਆਪਣੇ ਸੇਵਕੀ ਆਪੇ ਰਾਖੈ ਪੂਰਨ ਭਈ ਵਡਾਈ ਭਾਰ ਬਰਾਮਪੂਰਾ ਮੇਰਾ ਨਾਲ ਗੁਰ ਪੂਰੈ ਪੂਰੀ ਸਾਰਾਖੀ ਹੋਏ ਸਰਬਦਿਆਲ ਰਹਾਉ आनंद नरनानक नाम ਧਿਆਏ ਜੀ ਪ੍ਰਾਨ ਕਾ ਦਾਤਾ ਆਪਣੇ ਦਾਸ ਕੋ ਕੰਟ ਲਾਇ ਰੱਖਿਆ ਜੋ ਬਾਲਕ ਪਿੱਤ ਮਤਾ ਸੋਰਠ ਮਹੱਲਾ ਪੰਜਮ ਠਾਣ ਪਾਏ ਕਰਤਾਰੇ ਤਾਭ ਛੋੜ ਗਿਆਂ ਪਰਵਾਰੇ ਗੁਰਪੁਰ ਹੈ ਰੱਖੀ ਸ਼ਰਨ ਸੱਚੇ ਕੀ ਤਾਕੀ ਪਰਮੇਸ਼ਰ ਆਪ ਹੋਆ ਰਖਵਾਲਾ ਸਾਤ ਸਹਿਜ ਸੁਖ ਕਿਨ ਮੈਂ ਉਪਜੇ ਮਨ ਹੋਆ ਸਦਾ ਸੁਖਾਲਾ ਰਹਾਂ ਹਰ ਹਰ ਨਾਮ ਦੀਓ ਦਾਰੂ ਤਿਨ ਸਗਲਾ ਰੋਗ ਵਿਚਾਰੂ ਆਪਣੀ ਕਿਰਪਾ ਤਾਰੀ ਤਿਨ ਸਗਲੀ ਬਾਤ ਸਵਾਰੀ ਪ੍ਰਭ ਆਪਣਾ ਵਿਰਦ ਸੁਮਾਰਿਆ ਹਮਰਾ ਗੁਣ ਅਵਗੁਣ ਨਾ ਵਿਚਾਰਿਆ ਗੁਰ ਕਾ ਸ਼ਬਦ ਪਇਓ ਸਾਖੀ ਤਿਨ ਸਗਲੀ ਲਾਜ ਰੱਖੀ ਬੁਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਘਹਿਰਾ ਜਪ ਨਾਨਕ ਨਾਮ ਸੱਚ ਸਖੀ ਆਪਣੇ ਦਾਸ ਕੀ ਪੈਜੇ ਰੱਖੀ ਬਿਲਾਵਲ ਮਹੱਲਾ ਪੰਜਮ ਆਗਿਆ ਪਾਂਚੇ ਕੁਸਲ ਪਿਆ ਗੁਰਪੂਰੈ ਪੂਰੀ ਸਾਂ ਰੱਖੀ ਪਾਰ ਪਰੰਪਰਾ ਕੀਨੀ ਮਿਆ ਰਹਾ ਮਨ ਤਨ ਰਵ ਰਹਿਆ ਹਰ ਪ੍ਰੀਤਮ ਦੁਖ ਦਰਦ ਸਗਲਾ ਮਿਟ ਗਏ ਆ ਸ਼ਾਂਤ ਸਹਿਜ ਅਨੰਦ ਗੁਣ ਗਾਏ ਦੂਤ ਦੁਇਟ ਸਭ ਹੋਏ ਖਿਆ ਗੋਣਯਾ ਬਗੁਣ ਪ੍ਰਭ ਕਛਨਾ ਵਿਚਾਰਿਓ ਕਰ ਕਿਰਪਾ ਆਪਣਾ ਕਰਨਿਆ ਅਤਲ ਵਡਾਈ ਅਚੋਤਿ ਅਬਨਾਸੀ ਨਾਨਕਿ ਉਚਰੈ ਹਰ ਕੀ ਜਿਆ ਗੋਣਯਾ ਬਗੁਣ ਪ੍ਰਭ ਕਛਨਾ ਵਿਚਾਰਿਓ ਕਰ ਕਿਰਪਾ ਆਪਣਾ ਕਰਨਿਆ ਅਤਲ ਵਡਾਈ ਅਚੋਤਿ ਅਬਨਾਸੀ ਨਾਨਕਿ ਉਚਰੈ ਹਰ ਕੀ ਜਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ